Hi friends, how you doing? My name is Virender from U S A India Today newspaper and Sargam T V U S A, and I'm also doing marriage lagan dot com. We will find girls and girls for you to marry, and uh, you can call me anytime, five one zero, nine four three, eight zero three seven, or you can email me sargam t v at gmail dot com, or you can fill up your biodata on marriage lagan dot com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at marriage lagan dot com. We cater for U S A, Canada, U K, Australia, India, Fiji and Europe. For more information, call five one zero nine four three eight zero three seven.
ਈਰਾਨ ਨਾਲ ਵਪਾਰ ਕਰਨ ਵਾਲੇ ਦੇਸ਼ਾਂ 'ਤੇ ਪੰਜੀ ਪਰਸੈਂਟ ਵਾਧੂ ਟੈਕਸ ਦਾ ਐਲਾਨ ਕਰ ਦਿੱਤਾ ਗਿਆ ਹੈ। ਜੀ ਹਾਂ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵਿਸ਼ਵ ਆਰਥਿਕਤਾ ਵਿੱਚ ਹਲਚਲ ਪੈਦਾ ਕਰਦਿਆਂ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਟਰੰਪ ਨੇ ਸਪਸ਼ਟ ਕੀਤਾ ਹੈ ਕਿ ਜੋ ਵੀ ਇਸ ਦੇਸ਼ ਈਰਾਨ ਨਾਲ ਕਾਰੋਬਾਰ ਕਰੇਗਾ, ਉਸ ਨੂੰ ਅਮਰੀਕਾ ਨਾਲ ਵਪਾਰ ਕਰਨ ਲਈ ਪੰਜੀ ਪਰਸੈਂਟ ਟੈਕਸ ਭਰਨਾ ਪਵੇਗਾ। ਇਹ ਫੈਸਲਾ ਤੁਰੰਤ ਪ੍ਰਭਾਵ ਨਾਲ ਲਾਗੂ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਲਾਲ ਲਕੀਰ ਪਾਰ ਹੋਈ ਰਾਸ਼ਟਰਪਤੀ ਟਰੰਪ ਨੇ ਆਪਣੇ social media platform Truth Social ਤੇ ਲਿਖਿਆ ਹੈ ਕਿ ਇਹ ਆਦੇਸ਼ ਅੰਤਿਮ ਹੈ। ਉਹਨਾਂ ਨੇ ਗੁੱਸੇ ਦਾ ਮੁੱਖ ਕਾਰਨ ਈਰਾਨ ਵਿੱਚ ਪ੍ਰਦਰਸ਼ਨਕਾਰੀਆਂ ਵਿਰੁੱਧ ਹੋ ਰਹੀ ਹਿੰਸਾ ਹੈ। ਟਰੰਪ ਨੇ ਕਿਹਾ ਕਿ ਜੇਕਰ ਈਰਾਨ ਨੇ ਅਮਰੀਕੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਤਾਂ ਉਹ ਅਜਿਹੀ ਜਵਾਬੀ ਕਾਰਵਾਈ ਕਰਨਗੇ ਜੋ ਈਰਾਨ ਨੇ ਪਹਿਲਾਂ ਕਦੇ ਨਹੀਂ ਦੇਖੀ ਹੋਵੇਗੀ। ਈਰਾਨ ਦੀ ਪ੍ਰਤੀਕਿਰਿਆ ਦੀ ਗੱਲ ਕਰੀਏ ਤਾਂ ਈਰਾਨ ਦੇ ਰਾਸ਼ਟਰਪਤੀ ਮਸੂਦ ਪੇਜ਼ੇਸ਼ਕੀਅਨ ਨੇ ਇਸ ਅਸ਼ਾਂਤੀ ਲਈ ਅਮਰੀਕਾ ਅਤੇ ਇਜ਼ਰਾਈਲ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਉਹਨਾਂ ਕਿਹਾ ਕਿ ਇਹ ਦੇਸ਼ ਨੂੰ ਅਸਥਿਰ ਕਰਨ ਦੀ ਸਾਜ਼ਿਸ਼ ਹੈ ਅਤੇ ਈਰਾਨੀ ਲੀਡਰ ਖਾਮੇਨੀ ਨੇ ਵੀ ਟਰੰਪ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਈਰਾਨ ਦੇ ਅੰਦਰੂਨੀ ਮਾਮਲਿਆਂ ਵਿੱਚ ਦਖਲ ਦੇਣ ਦੀ ਬਜਾਏ ਆਪਣੇ ਦੇਸ਼ ਨੂੰ ਦੇ ਵੱਲ ਧਿਆਨ ਦੇਣ। ਇਸ ਫੈਸਲੇ ਦਾ ਭਾਰਤ 'ਤੇ ਵੀ ਵੱਡਾ ਅਸਰ ਪੈ ਸਕਦਾ ਹੈ, ਕਿਉਂਕਿ ਭਾਰਤ ਅਤੇ ਈਰਾਨ ਦੇ ਵਪਾਰਕ ਸੰਬੰਧ ਕਾਫੀ ਅਹਿਮ ਹਨ। ਭਾਰਤ ਈਰਾਨ ਵਪਾਰ ਦੇ ਅੰਕੜੇ ਦੀ ਗੱਲ ਕਰੀਏ ਤਾਂ ਵਪਾਰ ਵਿੱਚ ਵਾਧੇ ਦੀ ਵਿੱਤੀ ਸਾਲ ਦੋ ਹਜ਼ਾਰ ਬਾਈ ਤੇਈ ਵਿੱਚ ਦੋਵਾਂ ਦੇਸ਼ਾਂ ਵਿਚਕਾਰ ਵਪਾਰ ਦੋ ਪੁਆਇੰਟ ਤਿੰਨ ਤਿੰਨ ਬਿਲੀਅਨ ਤੱਕ ਪਹੁੰਚ ਗਿਆ ਸੀ ਅਤੇ ਭਾਰਤ ਈਰਾਨ ਨੂੰ ਮੁੱਖ ਤੌਰ 'ਤੇ ਚੌਲ, ਚਾਹ, ਦਵਾਈਆਂ ਅਤੇ ਖੇਤੀਬਾੜੀ ਉਤਪਾਦ ਭੇਜਦਾ ਹੈ ਅਤੇ ਭਾਰਤ ਉੱਥੇ ਪੈਟਰੋਕੈਮੀਕਲ ਅਤੇ ਖਾਦਾਂ ਮੰਗਵਾਉਂਦਾ ਹੈ। ਜੇਕਰ ਭਾਰਤ ਈਰਾਨ ਨਾਲ ਵਪਾਰ ਜਾਰੀ ਰੱਖਦਾ ਹੈ ਤਾਂ ਅਮਰੀਕਾ ਵੱਲੋਂ ਲਗਾਏ ਗਏ ਪੰਜੀ ਪਰਸੈਂਟ ਟੈਰਿਫ ਕਾਰਨ ਭਾਰਤ ਦੇ ਅਮਰੀਕਾ ਨਾਲ ਹੋਣ ਵਾਲੇ ਅਰਬਾਂ ਡਾਲਰ ਦੇ ਵਪਾਰ 'ਤੇ ਮਾੜਾ ਅਸਰ ਪੈ ਸਕਦਾ ਹੈ। ਇਸ ਲਈ ਮਹਿੰਗ ਚੀਜ਼ਾਂ ਮਹਿੰਗੀਆਂ ਹੋ ਸਕਦੀਆਂ ਹਨ ਅਤੇ ਵਿਸ਼ਵ ਵਪਾਰ ਵਿੱਚ ਵਿਸ਼ਵ ਬਾਜ਼ਾਰ ਵਿੱਚ ਤੇਲ ਦੀਆਂ ਕੀਮਤਾਂ ਵੀ ਵੱਧ ਸਕਦੀਆਂ ਹਨ। ਹੁਣ ਦੇਖਣਾ ਹੋਏਗਾ ਕਿ ਇਸ ਫੈਸਲੇ 'ਤੇ ਕੀ ਪ੍ਰਤੀਕਿਰਿਆ ਜਿਹੜੀ ਹੈਗੀ ਆ ਉਹ ਭਾਰਤ ਦੀ ਆਉਂਦੀ ਏ ਔਰ ਡੋਨਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਰ ਐਕਸ਼ਨ ਲੈਂਦੇ ਹਨ ਔਰ ਕੀ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਦੂਸਰੇ ਦੇਸ਼ ਵੀ ਇਸ ਬਾਰੇ ਕੀ ਕਹਿਣਗੇ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।
Hi friends, how you doing? My name is Virender from U S A India Today newspaper and Sargam T V U S A, and I'm also doing marriage lagan dot com. We will find girls and girls for you to marry, and, uh, you can call me anytime, five one zero, nine four three, eight zero three seven, or you can email me sargam t v at gmail dot com, or you can fill up your biodata on marriage lagan dot com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at marriage lagan dot com. We cater for U S A, Canada, U K, Australia, India, Fiji and Europe. For more information, call five one zero, nine four three, eight zero three seven.